ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਮੱਲੋਵਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ। ਇਸ ਘਰ ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ ਆ, ਅੱਜ ਫੇਰ ਪਹੁੰਚੇ ਆ। ਬਹੁਤ ਟੌਪ ਦੇ ਪਸ਼ੂ ਲੈ ਕੇ ਆਉਂਦਾ ਵੀਰ। ਇੱਕ ਤਾਜੀ ਸੂਈ ਵੈੜ ਦਿਖਾਵਾਂਗੇ, ਇੱਕ ਦਿਖਾਵਾਂਗੇ ਤੁਹਾਨੂੰ ਤੋਕੜ, ਇੱਕ ਤੁਹਾਨੂੰ ਦਿਖਾਵਾਂਗੇ ਮੱਝ, ਬਹੁਤ ਹੀ ਸੋਹਣੀ ਆ ਤੇ ਚੰਗੀ ਕੁਆਲਿਟੀ ਦੀ। ਬਾਕੀ ਦੀ ਜਾਣਕਾਰੀ ਆਪਾਂ ਵੀਰ ਕੋਲ ਲੈ ਲਾਂਗੇ। ਵੀਡੀਓ ਨੂੰ ਕਰ ਦਿਓ ਸ਼ੇਅਰ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਆਪਾਂ ਹਰ ਵਾਰ ਬੇਨਤੀ ਕਰਦੇ ਹਾਂ, ਕਿਸੇ ਭੈਣ ਭਰਾ ਨੇ YouTube ਤੋਂ ਕਿਸੇ ਵੀ ਚੈਨਲ ਤੋਂ ਕੋਈ ਪਸ਼ੂ ਖਰੀਦਣਾ, ਸੂਏ ਸੋਏ ਪਸ਼ੂ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਂਭਾ ਨਾ ਰਹਿ ਸਕੇ। ਆਪਾਂ ਕਰਾਉਂਦੇ ਆ ਗੱਲਬਾਤ, ਲੈਂਦੇ ਆ ਜੀ ਡਿਟੇਲ ਇਹਨਾਂ ਦੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਹਾਲ ਚਾਲ ਆ ਜੀ?
ਵਧੀਆ ਵੀਰੇ।
ਪ੍ਰਧਾਨ ਸਾਹਿਬ, ਕੀ ਹਾਲ ਚਾਲ ਵਾ?
ਠੀਕ ਠਾਕ, ਵਧੀਆ ਵੀਰ ਜੀ।
ਬੜਾ ਪਿੱਛੇ ਹੋ ਖਲੋਤੇ ਜੀ।
ਇੱਥੇ ਹੀ।
ਠੀਕ ਆ, ਤੇ ਕਿੱਦਾਂ ਫੇ ਅੱਜ ਤਿੰਨ?
ਹਾਂਜੀ ਵੀਰੇ, ਤਿੰਨ ਹੀ।
ਤਿੰਨ ਆ।
ਠੀਕ ਆ, ਐਡਰੈਸ ਦੱਸ ਦੇ ਜੀ ਇੱਕ।
ਪਿੰਡ ਮੱਲੋਵਾਲ ਵੀਰੇ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ।
ਠੀਕ ਆ, ਤੇ ਨਾਮ ਕੀ ਵੀਰ ਜੀ ਆਪਣਾ?
ਸਾਹਿਬ ਸਿੰਘ ਵੀਰੇ।
ਫੋਨ ਨੰਬਰ ਦੱਸ ਦਿਓ ਜੀ।
8146594107।
ਠੀਕ ਆ ਜੀ, ਤੇ ਅੱਜ ਤਿੰਨ ਪਸ਼ੂ ਆ।
ਹਾਂਜੀ, ਤਿੰਨ ਵੀਰੇ।
ਹਾਂਜੀ।
ਇੱਕ ਮੱਝ ਤੇ ਦੋ ਦੋ ਗਾਵਾਂ।
ਦੋ ਗਾਵਾਂ।
ਠੀਕ ਆ, ਮੱਝ ਤੋਂ ਕਰੀਏ ਸ਼ੁਰੂਆਤ।
ਹਾਂਜੀ ਵੀਰੇ।
ਹਾਂਜੀ।
ਤੇ ਕਿੰਨਾ ਦੁੱਧ ਵੀਰ ਜੀ ਇਹਦੇ ਕੋਲ?
ਵੀਰੇ, ਇਸ ਟਾਈਮ ਦੁੱਧ 11 ਕਿਲੋ
11 ਕਿਲੋ।
11 ਕਿਲੋ।
ਹਾਂਜੀ।
ਠੀਕ ਆ, ਤੇ ਬੱਚਾ ਹੈ ਨਹੀਂਗਾ?
ਬੱਚਾ ਨੇ ਮਹੀਨੇ ਦੀ ਸੂਈ।
ਅੱਛਾ, ਇੱਕ ਮਹੀਨਾ ਹੋ ਗਿਆ ਸੂਈ ਨੂੰ। 11 ਕਿਲੋ ਦੁੱਧ ਜਿਹੜਾ ਤਿਆਰ ਆ।
ਤਿਆਰ।
ਸੂਆ ਇਹਦਾ ਕਿੰਨਾ ਹੋਊਗਾ ਵੀਰ ਜੀ?
ਤੀਜਾ ਜਾਂ ਚੌਥਾ ਲਾ ਲਾ।
ਤੀਜਾ ਭਾਵੇਂ ਚੌਥਾ ਮੰਨ ਲਓ ਕੋਈ, ਹਨਾ। ਠੀਕ ਆ, ਤੋਰੀਏ ਜੀ ਇਹਨੂੰ। ਆਹ ਵੇਖੋ, ਕੱਦ ਕਾਠ ਮੱਝ ਦਾ ਚੈੱਕ ਕਰੋ। ਤੀਜਾ ਮੰਨ ਲੇ ਭਾਵੇਂ ਚੌਥਾ ਮੰਨ ਲੇ ਕੋਈ ਵੀਰ ਨੇ, ਮੁੱਲ ਹੀ ਉਹ ਕਰ ਦੇਣਾ ਵਾ ਵੀ ਸੂਆ ਸਮਝ ਨਹੀਂ ਆਉਣੀ ਹਨਾ, ਪੁੱਛਣਾ ਹੀ ਨਹੀਂ ਕਿਸੇ ਨੇ। ਆਹ ਵੇਖੋ ਜੀ, ਦੁੱਧ ਇਸ ਟਾਈਮ ਤੇ 11 ਕਿਲੋ ਕਹਿੰਦੇ ਆ। ਆਹ ਵੇਖੋ ਜੀ, ਸੋਹਣੀ ਆ ਜੀ, ਕੱਦ ਸੋਹਣਾ ਮੱਝ ਦਾ, ਬਾਕੀ ਲੇਵਾ ਲੂਵਾ ਚੰਗਾ ਸੋਹਣਾ ਵਾ। ਬਾਕੀ ਤੋਰ ਕੇ ਦਿਖਾਉਣੇ ਆ, ਪ੍ਰਧਾਨ ਸਾਹਿਬ ਤੋਰਨਗੇ ਅੱਜ ਮੱਝਾਂ ਨੂੰ। ਵੇਖੋ ਜੀ, ਕੱਦ ਕਾਠ ਮੱਝ ਦਾ ਚੰਗਾ ਸੋਹਣਾ, ਤੀਜਾ ਚੌਥਾ ਸੂਆ ਮੰਨ ਲੇ ਕੋਈ। ਆਹ ਵੇਖੋ, ਲੇਵਾ ਵੇਖੋ ਕਿੱਡਾ ਸੋਹਣਾ ਜੀ ਇਹਦਾ, ਕਰੋ ਚੈੱਕ।
ਇਹਦਾ ਭਾਵੇਂ ਪੈਰੀ ਥੱਲੇ।
ਆਹ ਵੇਖੋ, ਬਾਕੀ ਹੈ ਬਿਲਕੁਲ ਵੀਰ ਦੱਸਦਾ ਕਿ ਠੰਡੀ ਧੀਰੀ ਆ, ਥਣ ਬੜੇ ਸੋਹਣੇ ਲੱਗੇ ਆ। ਆਜੋ ਵੀਰ ਜੀ, ਆਜੋ। ਦੁੱਧ ਵਾਲੀ ਆ ਜੀ ਮੱਝ। ਬਾਕੀ ਇਹ ਵੇਖੋ ਕਿ ਆਹ ਚੀਜ਼ ਨਹੀਂ ਕਿਤੇ ਵੇਖੀ, ਲੇਵੇ ਦੇ ਉੱਪਰ ਨਾੜ ਪਿਛਲੇ ਬੰਨੇ। ਆਹ ਪੂਛ ਫੜ ਕੇ ਵਿਖਾਈ ਵੀਰ ਮਾੜੀ ਜੀ। ਲੇਵੇ ਦੇ ਉੱਪਰ ਨਾੜ ਵੇਖੋ ਕਿੱਡੀ ਮੋਟੀ ਆ ਜੀ। ਆਹ ਵੇਖੋ, ਕਰੋ ਚੈੱਕ।
ਪੂਰੀ ਮੋਟੀ ਨਾੜ ਆ, ਥੋੜੀ ਡਰਦੀ ਸਾਡੇ ਤੋਂ। ਵੀਰ ਜੀ, ਉਹ ਜਿਹੜਾ ਇੱਕ ਥਣ ਦੇ ਨਾਲ ਵਿੱਚ ਆਉਂਦੀਆਂ ਧਾਰਾਂ ਉਹਦੇ ਵਿੱਚੋਂ ਸਰੂ ਹੈਗਾ ਹਨਾ।
ਉਹ ਦੋ ਧਾਰਾਂ ਆਉਂਦੀਆਂ ਵੀਰੇ। ਹਾਂ, ਦੋ ਧਾਰਾਂ ਆਉਂਦੀਆਂ। ਹਾਂਜੀ।
ਆਹ ਜਿਹੜਾ ਅਗਲੇ ਥਣ ਦੇ ਨਾਲ ਆ, ਆਹ ਵੇਖੋ ਨਾ ਪਾਈਪ ਲਾਈਨ ਕਿੱਡੀ ਮੋਟੀ ਆ। ਤੇ ਦੁੱਧ 11 ਕਿਲੋ ਪੂਰਾ ਵਾ।
11 ਕਿਲੋ ਵੀਰੇ।
ਹਾਂਜੀ।
ਠੀਕ ਆ। ਤੇ ਮੁੱਲ ਕਿੰਨਾ ਕਰਨਾ ਵੀਰ ਜੀ?
50,000 ਰੁਪਏ ਵੀਰੇ।
50,000।
ਹਾਂਜੀ।
ਛੋੜ ਕਰ ਦੇਗਾ 48,000 ਦੀ।
2000 ਕਰ ਦਾਂਗੇ। ਹਾਂਜੀ।
ਠੀਕ ਆ। ਬਾਕੀ 11 ਕਿਲੋ ਵਾਲੀ ਇੰਨੇ ਦੀ ਨਹੀਂ ਲੱਭਣੀ।
ਨਹੀਂ ਲੱਭਣੀ।
ਇਹ ਮਿਲਦੀ ਵੀਰ ਜੀ ਕਿੱਦਾਂ, ਪਹਾੜੇ ਦੇ ਕਿ ਕਿੱਦਾਂ?
ਟੀਕਾ ਲਾਉਣਾ ਪੈਂਦਾ ਵੀਰੇ।
ਟੀਕਾ ਇੱਕ ਟਾਈਮ ਕਿ ਦੋਵੇਂ ਟਾਈਮ?
ਹਾਂਜੀ। ਇੱਕ ਟਾਈਮ।
ਇੱਕ ਟਾਈਮ ਟੀਕਾ ਲਵਾਉਂਦੀ।
ਇੱਕ ਟਾਈਮ ਭਾਰੇ ਤੇ ਇੱਕ ਟਾਈਮ ਨਹੀਂ, ਔਰ ਮੂਡ ਦਾ ਭਾਵੇਂ ਸ਼ਾਮਾਂ ਲਾ ਲਓ, ਭਾਵੇਂ ਸਵੇਰ ਲਾ ਲਓ, ਇੱਕ
ਉਹ ਪਤਾ ਫਿਕਸ ਨਹੀਂ ਕੋਈ ਵੀ ਉਸੇ। ਠੀਕ ਆ। ਕਈ ਵਾਰ ਤੁਹਾਡੇ ਕੋਲ ਮੈਨੂੰ ਲੱਗਦਾ ਟਾਈਮ ਘੱਟ ਹੋਣਾ ਵਾ ਤੇ ਤੁਸੀਂ ਜਾਣ ਕੇ ਲਾ ਲੈਂਦੇ ਹੋਣੇ ਕਿ ਨਹੀਂ?
ਨਹੀਂ ਨਹੀਂ, ਅਸੀਂ ਟੀਕਾ ਲਾ ਕੇ ਅਸੀਂ ਨਹੀਂ
ਹੈਂ?
ਸਾਨੂੰ ਹੁੰਦਾ ਵੀ ਬਾਹਰ ਕਿਤੇ ਡੰਗਰ ਡੁੰਗਰ ਨੂੰ ਜਾਣਾ ਜਦੋਂ
ਡੰਗਰ ਫਿਰ ਔਖਾ ਹੁੰਦਾ।
ਹਾਂ, ਛੇਤੀ ਦਾ ਕਰਕੇ ਕਿ ਤੇ ਪਹਾੜਾ ਪਾਉਣਾ ਪੈਂਦਾ ਵਾ।
ਤੇ ਉਦੋਂ ਹੁੰਦਾ ਛੇਤੀ ਦਾ ਕਰਕੇ।
ਪਹਾੜਾ ਪਾਉਣਾ।
ਬਾਹਲਾ
ਬਾਕੀ 48,000 ਮੁੱਲ ਕੀਤਾ ਵੀਰ ਨੇ ਤੇ ਅੱਛਾ 48 ਦੀ ਦੇਣੀ ਆ, 50,000 ਮੁੱਲ ਆ।
48 ਦੀ ਦੇ ਦਾਂਗੇ। ਹਾਂ ਹਾਂਜੀ, ਉਹਦੇ ਵਿੱਚ 500 ਰੁਪਇਆ ਹੋਰ ਛੋਟ ਕਰ ਦਾਂਗੇ ਜਾ।
ਤੇ ਦੁੱਧ 11 ਕਿਲੋ ਆ ਇਹਦੇ ਕੋਲ ਜਿਹੜਾ ਚਵਾ ਕੇ ਦੇਣਾ ਵਾ। ਇਹ ਵੇਖ ਲਓ ਵੀ ਇੰਨੇ ਦੀ ਨਹੀਂ ਲੱਭਣੀ ਤੁਹਾਨੂੰ 11 ਕਿਲੋ ਦੁੱਧ ਵਾਲੀ। ਤੇ ਹੁਣ ਆਪਾਂ ਦੂਜੇ ਨੰਬਰ ਵਾਲੀ ਦਿਖਾਈਏ ਗਾਈ ਹਨਾ।
ਗਾਂ ਦਾ। ਹਾਂਜੀ।
ਤੇ ਸੂਈ ਨੂੰ ਕਿੰਨਾ ਕੁ ਚਿਰ ਹੋ ਗਿਆ ਇਹਨੂੰ?
1.5-2 ਮਹੀਨੇ ਹੋਏ ਸੂਈ ਨੂੰ।
1.5-2 ਮਹੀਨੇ।
ਹਾਂਜੀ।
ਇਹਦਾ ਦੁੱਧ ਕਿੰਨਾ ਵੀਰ ਜੀ ਇਹਦੇ ਕੋਲ?
ਦੁੱਧ 10 ਕਿਲੋ ਦੇ ਥੱਲੇ।
10 ਕਿਲੋ ਦੁੱਧ।
ਹਾਂਜੀ।
ਤੋਰੀ ਹੈ ਜੀ ਇਹਨੂੰ ਵੀ 10 ਕਿਲੋ ਦੁੱਧ। ਬਾਕੀ ਲੇਵਾ ਵੇਖ ਲਓ, ਫਿਕਸ ਆਰਡਰ ਵਾਲੀ ਆ, ਸੋਹਣੀ ਸੁਨੱਖੀ ਪੂਰੀ ਆ, ਥਣ ਬੜਾ ਚੰਗਾ ਲੱਗਾ, ਠੰਡੀ ਧੀਰੀ, ਰੱਸੀ ਪਾਉਣ ਦੀ ਨਹੀਂ ਲੋੜ।
ਠੰਡੀ ਧੀਰੀ। ਲੋੜ ਨਹੀਂ।
ਲੋੜ ਨਹੀਂ ਆ।
ਆਹ ਵੇਖੋ ਜੀ। ਬਾਕੀ ਦੁੱਧ ਇਹਦਾ ਚਿੱਟਾ ਹੋਣਾ ਵਾ ਕਿ ਕਿੱਦਾਂ?
ਚਿੱਟਾ।
ਚਿੱਟਾ ਦੁੱਧ ਇਹਦਾ। ਆਹ ਵੇਖੋ ਜੀ, ਫੈਂਡ ਵੀ ਇਹਨਾਂ ਦੀ ਚੰਗੀ ਹੁੰਦੀ ਆ, ਸੋਹਣੀ ਸੁਨੱਖੀ ਪੂਰੀ ਆ।
ਚੰਗੀ ਤਰ੍ਹਾਂ ਬਹਿ ਜਾ।
ਆਹ ਵੇਖੋ ਜੀ, ਜਾਣ ਦੋ। ਬਾਕੀ ਇਹ ਵੀ ਵੀਰ ਦੇ ਮੈਨੂੰ ਲੱਗਦਾ ਪੱਠੇ ਘੱਟ ਆ।
ਪੱਠੇ ਨਹੀਂ ਹੈਗੇ
ਹੈਂ?
ਪੱਠੇ ਆ।
ਕਾਲਾ ਚੂਹਾ ਨਹੀਂ ਹੈਗਾ ਸਾਡੇ।
ਰਿਹਾ ਨਹੀਂ ਉਹੋ ਜਿਹੇ ਪੱਠੇ।
ਆਹ ਵੇਖੋ ਜੀ, ਪੱਠੇ ਘੱਟ ਆ ਵੀਰ ਕੋਲ, ਦੁੱਧ 10 ਕਿਲੋ ਹੈਗਾ ਇਹਦੇ ਕੋਲ।
ਹਾਂਜੀ ਵੀਰੇ, 10 ਕਿਲੋ ਦੁੱਧ।
ਠੀਕ ਆ। ਤੇ ਮੁੱਲ ਵੀਰ ਜੀ ਕਿੰਨਾ ਕਰਨਾ?
ਮੁੱਲ ਵੀਰੇ ਇਹਦਾ 22,000 ਕਰਦੇ ਆ।
ਤੇ ਛੋੜ ਪ੍ਰਧਾਨ ਸਾਹਿਬ ਕੋ ਕਰਾ ਲਈਏ?
ਪ੍ਰਧਾਨ ਕੋ ਕਰਾ ਲਓ।
ਦੱਸੋ ਪ੍ਰਧਾਨ ਸਾਹਿਬ।
20 ਦੀ ਦੇ ਦਾਂਗੇ।
ਹਾਂ, 20 ਦੀ ਦੇ ਦਾਂਗੇ।
20 ਦੀ ਦੇ ਦਾਂਗੇ।
ਲੈ ਵੀ 2000 ਚੋਂ ਹੀ ਛੋੜ ਵੀ 19,000 ਦੀ।
ਹੋਰ ਹਜ਼ਾਰ ਕਰਦਾ, 19 ਦੀ ਦੇ ਦਾਂਗੇ।
ਬਾਕੀ ਦੁੱਧ ਇਸ ਟਾਈਮ ਤੇ 10 ਕਿਲੋ ਜਿਹੜਾ ਹਾਜ਼ਰ
10 ਕਿਲੋ ਚੋਗੇ,
ਦੋ ਟਾਈਮ ਚ ਹੋ ਗਏ।
ਚੋਗੇ।
ਦੋ ਡੰਗ ਭਾਵੇਂ ਤਿੰਨ ਡੰਗ, ਜਿਹੜਾ ਮਰਜ਼ੀ ਚੋਗੇ ਇੱਥੋਂ ਖੜੇ।
ਥਣਾਂ ਦੀ ਕੋਈ ਬਾਤ ਘੱਟ ਤੇ ਨਹੀਂ ਵੀਰ ਜੀ?
ਨਾ ਜੀ, ਗਰੰਟੀ ਫੁੱਲ।
ਗਰੰਟੀ ਥਣਾਂ ਦੀ ਫੁੱਲ, ਤਿੰਨਾਂ ਡੰਗਰਾਂ ਦੀ ਥਣਾਂ ਦੀ ਗਰੰਟੀ।
ਠੀਕ ਆ, ਠੀਕ ਆ ਜੀ।
ਹਾਂਜੀ।
ਤੇ ਆ ਜਿਹੜਾ ਵਾ
ਇਹ ਸਾਹੀਵਾਲ ਕ੍ਰੋਸ ਸੂਈ ਰਹੀ ਸਾਡੀ ਤੇਰੀ।
ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਆ ਜੀ?
ਹਾਂ, 20-22 ਦਿਨ ਦੇ।
ਆ ਬੱਚੇ ਜੀ।
ਆ ਬੱਚਾ ਵੱਛਾ ਕਿ ਵੱਛੀ?
ਵੱਛੀ ਆ।
ਵੱਛੀ ਅੱਛੀ ਵੀਰੇ।
ਵੱਛੀ ਮਗਰ ਆ, ਵੱਛੀ ਗਿਰਦੀ ਲੱਗਦੀ ਮੈਨੂੰ।
ਹਾਂ,
ਆ ਵੱਛੀ ਬੜੀ ਸੋਹਣੀ ਆ ਜੀ। ਆ ਵੇਖੋ ਕਿੱਡੀ ਕੁਆਲਿਟੀ ਵਾਲੀ ਵੱਛੀ ਦਿੱਤੀ ਆ। ਆ ਵੇਖੋ। ਤੇ ਸੂਈ ਨੂੰ 10 ਦਿਨ ਹੋ ਗਏ ਜ਼ਿਆਦੇ?
20 ਦਿਨ ਵੀਰੇ।
20 ਦਿਨ।
20 ਦਿਨ ਹੋਏ।
ਆ ਵੇਖੋ ਜੀ। ਤੇ ਦੁੱਧ ਕਿੰਨਾ ਇਹਦੇ ਕੋਲ?
ਇਹ ਦੇਖੋ 13 ਕਿਲੋ ਵੀਰੇ।
13 ਕਿਲੋ ਦੁੱਧ ਜੀ ਇਹਦੇ ਕੋਲ। ਆ ਵੇਖੋ, ਕਰੋ ਚੈੱਕ ਜੀ। ਬਾਕੀ ਲਾਇਓ ਵੀਰ ਨੂੰ ਫੋਨ।
13 ਕਿਲੋ ਦੁੱਧ ਇਸ ਟਾਈਮ ਤੇ ਹਾਜ਼ਰ ਆ ਜਿਹੜਾ ਦੱਸਿਆ ਵਾ।
ਲੋ।
ਥਾਣੇ ਦੇ ਵੀ ਸੋਹਣੇ ਤੇ ਚਵਾਈ ਵੀਰ ਜੀ ਰੱਸੀ ਪਾ ਕੇ ਕਰਦੇ?
ਨਹੀਂ, ਬਿਨਾਂ ਰੱਸੀ ਤੋਂ ਵੀਰੇ।
ਬਿਨਾਂ ਰੱਸੀ ਤੋਂ।
ਬਿਨਾਂ ਰੱਸੀ ਤੋਂ, ਠੀਕ ਆ। ਦੁੱਧੋਂ ਵਾਜੂਗੀ ਵੀਰ ਜੀ ਥੋੜਾ ਪਤਾ?
ਵਧੂਗੀ ਵੀਰੇ, ਸਾਡੇ ਪੱਠੇ ਪੁੱਠੇ ਨਹੀਂ ਹੈਗੇ, ਵਧੂਗੀ ਦੁੱਧੋਂ।
ਠੀਕ ਆ। ਤੇ ਮੁੱਲ ਇਹਦਾ ਕਿੰਨਾ ਕਰਨਾ ਜੀ?
ਮੁੱਲ ਇਹਦਾ 30,000 ਵੀਰੇ।
ਛੋੜ ਕਿੰਨੀ ਕਰ ਦੋਗੇ?
3000 ਦੇ।
ਕਰ ਦਾਂਗੇ।
3000 ਦੀ?
ਹਾਂਜੀ, 27 ਦੀ ਦੇ ਦਾਂਗੇ।
ਇੱਕ 27 ਦੀ। ਪ੍ਰਧਾਨ ਸਾਹਿਬ ਕਰਨੀ ਥੋੜੀ ਬਹੁਤੀ ਕਿ ਨਹੀਂ?
ਮੌਕੇ ਤੇ ਹੋਰ ਕਰ ਦਾਂਗੇ ਥੋੜਾ ਬਹੁਤਾ।
ਫੋਨ ਲਾ ਲੇ ਕੋਈ ਹਨਾ,
ਹਾਂ।
ਫੋਨ ਲਾ। ਪੰਜੀ ਦੀ ਦੇ ਦਾਂਗੇ।
ਫੋਨ ਲਾ ਲੇ ਕੋਈ।
ਹਾਂ।
ਹਾਂ ਨਾ, 25,000 ਦੇ ਦੇ ਦਾਂਗੇ।
ਹੈਂ, 25,000 ਦੀ।
ਹਾਂਜੀ ਹਾਂਜੀ।
ਬਾਕੀ ਸੂਈ ਤਾਜੀ ਆ।
ਤਾਜੀ।
ਠੀਕ ਆ ਜੀ। ਤੁਹਾਡੇ ਘਰੇ ਸੂਈ ਆ ਇਹ?
ਘਰੇ ਘਰੇ
ਘਰੇ।
ਠੀਕ, ਅੱਛਾ ਅੱਛਾ।
ਲਾਗੋਂ ਲੱਗੀ, ਗੁਆਂਢੋਂ ਲਈ।
ਤੇ ਕਰਨੀ ਕੋਈ ਗੱਲਬਾਤ ਹੋਰ ਜੀ?
ਨਹੀਂ ਬਸ।
ਬਾਕੀ ਵੀਰ ਨੂੰ ਲਾਇਓ ਫੋਨ, ਹਰ ਵੇਲੇ ਪਸ਼ੂ ਹੁੰਦੇ ਆ ਵੀਰ ਕੋ। ਇਹ ਜੇ ਵਿਕ ਵੀ ਗਏ ਤਾਂ ਉਦਾਂ ਵੀ ਆਉਂਦੇ ਜਾਂਦੇ ਹੀ ਰਹਿੰਦੇ ਆ ਵੀਰ ਕੋ। ਵੀਡੀਓ ਨੂੰ ਫੁੱਲ ਸ਼ੇਅਰ ਕਰ ਦਿਓ, ਆ ਕੇ ਦੋ ਟਾਈਮ ਦੀ ਚਵਾਈ ਕਰ ਲਿਓ, ਚੈੱਕ ਪਾਸ ਕਰਕੇ ਲੈ ਕੇ ਜਾਇਓ। ਧੰਨਵਾਦ ਜੀ।